ਸੋ ਕਿਸਾਨ ਵੀਰੋ, ਵਿਖਾ ਰਹੇ ਆ ਤੁਹਾਨੂੰ ਆਪਾਂ ਬੂਰੀ ਚਿੱਟੀ ਜਿਹੜੀ ਹੈਗੀ ਆ ਕੱਟੀ। ਇਸ ਦੀ ਦੋਸਤੋ ਜਿਹੜੀ ਡਿਟੇਲ ਆਪਾਂ ਵੀਰ ਹੁਣਾਂ ਤੋਂ ਪੁੱਛ ਲੈਂਦੇ ਆ ਵੀ ਕੀ ਡਿਟੇਲ ਹੈਗੀ ਆ। ਜਿਹੜੀ ਦੋਸਤੋ ਜਿਹੜੀ ਝੋਟੀ ਹੈ ਇਹ ਬਹੁਤ ਜ਼ਿਆਦਾ ਪਿਆਰੀ ਆ, ਸੋਹਣੀ ਆ, ਤੇ ਉਮਰ ਦੇ ਨਾਲ ਨਾਲ ਇਸ ਦੀ ਮਾਂ ਦਾ ਰਿਕਾਰਡ ਵੀ ਪੁੱਛ ਲੈਂਦੇ ਆ ਤੇ ਨਾਲ ਆਪਾਂ ਇਹਦੀ ਜਿਹੜੀ ਪ੍ਰਾਈਸ ਕੀ ਹੈਗਾ ਉਹ ਵੀ ਪੁੱਛ ਲੈਂਦੇ ਆ ਵੀਰ ਹੁਣਾਂ ਤੋਂ। ਵੀਰੇ ਏਰੀਆ ਦੱਸ ਦੇ ਪਹਿਲਾਂ ਦੇ।
ਜ਼ਿਲ੍ਹਾ ਬਰਨਾਲਾ ਜੀ ਆਪਣਾ।
ਬਰਨਾਲਾ ਪਿੰਡ ਪੈਂਦਾ ਕੋਲ ਕੋਈ?
ਪਿੰਡ ਸਹਿਣਾ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਸੌ ਨੜਿਨਵੇਂ ਇਕਾਸੀ ਇੱਕ ਸੌ ਬਾਹਠ ਜੀ।
ਠੀਕ ਆ। ਤੇ ਇਹ ਆਪਾਂ ਜਿਹੜੀ ਬੂਰੀ ਚਿੱਟੀ ਲੈ ਕੇ ਆਂਦੀ ਵੀਰੇ, ਇਹਦਾ ਸਾਨੂੰ ਦੱਸੋ ਵੀ ਡਿਟੇਲ ਕਿੰਨੀ ਉਮਰ ਹੈਗੀ ਜਾਂਦੀ ਜੀ?
ਹਾਂਜੀ, ਇਹ ਦਸ ਮਹੀਨਿਆਂ ਦੀ ਹੋ ਗਈ ਜੀ।
ਦਸ ਮਹੀਨਿਆਂ ਦੀ ਆ।
ਹਾਂਜੀ।
ਤੇ ਮਾਂ ਦਾ ਕੋਈ ਰਿਕਾਰਡ ਕੂੜਾ ਇਹਦਾ ਆਪ- ਆਪਣੇ ਕੋਲ?
ਰਿਕਾਰਡ ਜੀ ਉਹਨੇ ਪੰਦਰਾਂ ਕਿਲੋ ਦੁੱਧ ਦਿੱਤਾ ਜੀ।
ਪੰਦਰਾਂ ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਸੀਗਾ ਜੀ।
ਹਾਂਜੀ।
ਠੀਕ ਆ ਜੀ। ਦੋਸਤੋ ਝੋਟੀ ਕਾਫੀ ਜ਼ਿਆਦਾ ਸੋਹਣੀ ਆ। ਤੇ ਵੀਰੇ ਮੁੱਲ ਇਹਦਾ ਕੀ ਕਰਦੇ, ਡਿਮਾਂਡ ਕੀ ਆ?
ਮੁੱਲ ਚਾਲੀ ਕਰਦੇ ਆ ਜੀ।
ਚਾਲੀ ਮਾਨਤਾਨ ਹੋਵੇਗਾ ਵਿੱਚ।
ਹਾਂਜੀ।
ਠੀਕ ਆ। ਮੋਬਾਈਲ ਇੱਕ ਵਾਰੀ ਫਿਰ ਬੋਲ ਦਿਓ ਨੰਬਰ।
ਸਤਾਨਵੇਂ ਸੱਤ ਸੌ ਨੜਿਨਵੇਂ ਇਕਾਸੀ ਇੱਕ ਸੌ ਬਾਹਠ ਜੀ।
ਠੀਕ ਹੈ ਜੀ। ਦਸ ਦਸ ਮਹੀਨਿਆਂ ਦੀ ਖੀਰੀ ਆ। ਬਾਕੀ ਦੰਦ ਵਿਖਾ ਦਿਓ ਮੇਰਾ ਵੀਰ ਪੁੱਟ ਕੇ ਕਈ ਨਾ ਵੀਰ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ ਖੀਰੀ ਆ, ਤੁਸੀਂ ਵੇਖ ਸਕਦੇ ਹੋ ਮੂੰਹੋਂ। ਬਾਕੀ ਜਿਹੜੀ ਆ ਝੋਟੀ ਆ ਬਹੁਤ ਪਿਆਰੀ ਆ, ਸਿੰਗੀ ਤੁਸੀਂ ਵੇਖ ਸਕਦੇ ਹੋ, ਰਾਉਂਡ ਸ਼ੇਪ ਲੈ ਲਈ ਆ, ਮੋੜਨ ਲੱਗ ਪਈ ਆ ਸਿੰਗ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਇੰਟਰਸਟਿਡ ਹੋਣ ਇਹ ਜਿਹੜੀ ਝੋਟੀ ਖਰੀਦਣ ਦੇ, ਵੀਰ ਉਹਨਾਂ ਦੇ ਨੰਬਰ ਆਪਾਂ ਜਿਹੜੇ ਦੇ ਦਿੱਤੇ ਹਨ ਵੀਡੀਓ ਦੇ ਵਿੱਚ, ਤੁਸੀਂ ਕੰਟੈਕਟ ਕਰਕੇ ਇਹ ਜਿਹੜੀ ਆ ਝੋਟੀ ਖਰੀਦ ਸਕਦੇ ਹੋ। ਸੋ ਵੀਰ ਜੀ ਆਪਣਾ ਨਾਮ ਦੱਸੀਏ ਪਹਿਲਾਂ।
ਨਾਮ ਬੇਅੰਤ ਸਿੰਘ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਤੇ ਵੀਰ ਜੀ ਏਰੀਆ? ਜ਼ਿਲ੍ਹਾ ਬਠਿੰਡਾ ਹੈ ਜੀ।
ਹਾਂਜੀ।
ਠੀਕ ਆ। ਸੋ ਵੀਰ ਜੀ ਜਿਹੜੀ ਆਪਾਂ ਇਹ ਵਹਿੜ ਲੈ ਕੇ ਆਏ ਆ, ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਤੀਜਾ ਸੂਆ ਸੂਣਾ ਜੀ।
ਠੀਕ ਆ ਜੀ, ਠੀਕ ਆ। ਤੀਜਾ ਸੂਆ ਦੋਸਤੋ ਸੂਣ ਜਾ ਰਹੀ ਹੈ ਵਹਿੜ, ਤੁਸੀਂ ਵੇਖ ਸਕਦੇ ਹੋ। ਕਿੰਨੇ ਦਿਨ ਦੀ ਕੱਚੀ ਹੈ ਵੀਰੇ?
ਇੱਕ ਹਫ਼ਤਾ ਲੈ ਜੂ ਜੀ।
ਇੱਕ ਹਫਤਾ ਦੋਸਤੋ ਅਜੇ ਲੈ ਜਾਣਾ ਇਸ ਨੇ। ਬਾਕੀ ਵਹਿੜ ਕਾਫੀ ਜ਼ਿਆਦਾ ਸੋਹਣੀ ਹੈਗੀ ਆ, ਤੁਸੀਂ ਵੇਖ ਸਕਦੇ ਹੋ ਦੋਸਤੋ। ਪਿੱਠ ਪੂੜਾ, ਹਾਈਟ ਕਾਫੀ ਜ਼ਿਆਦੀ, ਵੇਲ ਵੀ ਕਾਫੀ ਜ਼ਿਆਦੀ ਸੋਹਣੀ ਲੰਬਾਈ ਦੇ ਵਿੱਚ ਵੇਲ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਥਣ ਦੀ ਕੁਆਲਿਟੀ, ਥਣ ਬਹੁਤ ਸੋਹਣਾ ਲੱਗਾ, ਕੱਲਾ ਕੱਲਾ ਥਣ ਦੋਸਤੋ ਲੱਗਾ ਹੈ। ਲੇਵਾ ਅਜੇ ਸੱਤ ਦਿਨ ਦੋਸਤੋ ਪਏ ਹਨ, ਸੱਤਾਂ ਦਿਨਾਂ ਦੇ ਵਿੱਚ ਢਿੱਲ ਕਾਫੀ ਜ਼ਿਆਦੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਢਿੱਲ ਬਹੁਤ ਜ਼ਿਆਦੀ ਆ ਦੋਸਤੋ। ਹਜੇ ਲੇਵਾ ਬਿਲਕੁਲ ਸੱਤਾਂ ਦਿਨਾਂ 'ਚ ਹੋਰ ਇਸਨੇ ਤਿਆਰ ਕਰ ਲੈਣਾ। ਤੇ ਵੀਰ ਜੀ ਮੋਬਾਈਲ ਨੰਬਰ ਬੋਲਿਓ ਜੀ ਆਪਣੇ।
ਬਾਹਠ ਅੱਠ ਸੌ ਸੱਤ ਜੀ ਉਨਾਸੀ ਇੱਕ ਸਤਾਨਵੇਂ, ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਜੀ।
ਹਾਂਜੀ, ਠੀਕ ਹੈ, ਇੱਕ ਵਾਰੀ ਫੇਰ ਵੀਰੇ ਬੋਲ ਦਈਏ। ਹਾਂਜੀ, ਠੀਕ ਆ ਜੀ। ਤੇ WhatsApp ਦੇ ਨੰਬਰ ਵੀ ਵੀਰ ਸੇਮ ਹੀ ਆ?
ਹਾਂਜੀ, ਇਹੀ ਚੱਲਦਾ ਜੀ।
ਠੀਕ ਆ। ਤੋ ਕਿਸਾਨ ਵੀਰੋ ਜਿਹੜੇ ਨੰਬਰ ਵੀਰ ਨੇ ਦੱਸ ਦਿੱਤੇ ਨੇ, ਤੁਸੀਂ ਇਹ ਵੈੜ ਖਰੀਦਣ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਮੁੱਲ ਵੀਰ ਜੀ ਦੱਸ ਦਿਓ ਸਾਨੂੰ।
ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਏ ਕਰਦੇ ਜੀ।
ਪਚਾਨਵੇਂ ਹਜ਼ਾਰ ਆ ਜੀ, ਮਾਨਤਾਨ ਛੋਟਾ ਹੋ ਜਾਣਗੀਆਂ ਜੀ।
ਮਾਨਤਾਨ ਹੋ ਜੂ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ ਪਚਾਨਵੇਂ ਹਜ਼ਾਰ ਮੁੱਲ ਹੈਗਾ। ਬਾਕੀ ਮੌਕੇ ਤੇ ਜਿਹੜਾ ਵੀਰ ਪਹੁੰਚਦਾ ਹੈ, ਚਾਹੇ ਮੰਡੀ 'ਚ ਚਾਹੇ ਮੰਡੀ ਤੋਂ ਬਾਅਦ ਦੀ ਗੱਲ ਆ ਦੋਸਤੋ, ਮੌਕੇ ਤੇ ਜਿਹੜਾ ਵੀਰ ਪਹੁੰਚੇਗਾ ਉਹਦੇ ਵਿੱਚ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਵੀਰ ਵੱਲੋਂ। ਬਾਕੀ ਵੈੜ ਕਾਫੀ ਜ਼ਿਆਦਾ ਸੋਹਣੀ ਹੈਗੀ, ਇੱਕ ਵਾਰੀ ਵੀਰੇ ਖੋਲ ਕੇ ਆਪਾਂ ਵੇਖ ਲਈਏ ਤੋਰ ਕੇ ਇੱਧਰ ਨੂੰ।
ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਅਟਰ ਦੀ ਕੁਆਲਿਟੀ ਜਿਹੜੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ, ਅਟਰ ਕਾਫੀ ਜ਼ਿਆਦਾ ਸੋਹਣਾ ਹੈਗਾ। ਸੋ ਵੀਰੇ, ਇਸ ਵੈੜੀ ਦਾ ਕੀ ਹਿਸਾਬ ਕਿਤਾਬ ਹੈ, ਕਿੰਨਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ।
ਠੀਕ ਆ ਜੀ। ਸੋ ਦੋਸਤੋ, ਪੰਜ ਦਿਨ ਹੋ ਗਏ ਇਸ ਵੈੜੀ ਨੂੰ ਸੂਈ ਨੂੰ। ਬਾਕੀ ਜਿਹੜਾ ਹਵਾਨਾ ਚੱਡਾ ਤੁਸੀਂ ਬਾਰਾਂ ਲੀਟਰ ਤਿਆਰ ਆ ਜੀ?
ਅਠਾਰਾਂ ਕਿਲੋ ਮਿਲਕ ਆ ਵੀਰੇ। ਹਾਂਜੀ, ਅਠਾਰਾਂ ਲੀਟਰ ਤਿਆਰ ਵੀਰੇ ਕੰਡੇ ਵਾਲਾ।
ਅਠਾਰਾਂ ਜੀ, ਅਠਾਰਾਂ ਲੀਟਰ, ਅਠਾਰਾਂ ਲੀਟਰ ਦਾ ਸੂਆ ਕਿੰਨਾ ਵੀਰੇ?
ਅਠਾਰਾਂ ਵੀਰੇ। ਹਾਂਜੀ। ਦੂਸਰਾ ਵੀਰੇ।
ਸੂਆ ਦੋਸਤੋ ਦੂਸਰਾ ਸੂਈ ਹੋ ਗਈ। ਮਗਰ ਜਿਹੜਾ ਬੱਚਾ ਕੀ ਹੈ ਜੀ?
ਬੱਸਾ ਵੀਰੇ।
ਬੱਚਾ ਜੀ ਦਾ ਕ੍ਰਾਸ ਬੱਚਾ ਜੀ।
ਬੱਚਾ ਹੈਗਾ ਮਗਰ। ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਜਿਹੜੇ ਮੋਬਾਈਲ ਨੰਬਰ ਨੇ ਇਹ ਵੀਰ ਦੇ ਆਪਾਂ ਦੇ ਦਿੱਤੇ ਨੇ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਜਿਹੜਾ ਇਹ ਵੈੜੀ ਵੀ ਜੋ ਦੋਸਤੋ ਖਰੀਦ ਸਕਦੇ ਹੋ। ਅਠਾਰਾਂ ਲੀਟਰ ਬਿਲਕੁਲ ਦੁੱਧ ਰੈਡੀ ਹੈਗਾ। ਹਾਂਜੀ, ਤੋਰਦੀ ਹੈ ਭਾਜੀ ਇਹਨੂੰ। ਐਨੂੰ ਤੋਰਦੀ ਐ, ਇਹਨੂੰ ਸਲੋ ਤੋਰਦੀ ਹੈ ਥੋੜੀ, ਸਲੋ ਤੋਰਨੀ ਵੀਰੇ, ਸਲੋ ਜੀ, ਹੈ ਨਾ, ਤੋਰਦੀ ਹੈ।
ਤੈਨੂੰ ਹੋਣ ਲੱਗੇ ਉਹਨੂੰ ਵੇਚ ਦਾਂਗੇ।
ਕਮਾਲ ਗਿਆ, ਕਮਾਲ ਗਈ ਵੀਰੇ, ਕਮਾਲ ਗਿਆ।